ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਕੈਮਰਿਕ ਕਾਟਨ ਦੇ ਸੂਟ, ਬਹੁਤ ਹੀ ਸੌਫਟ ਸਟੱਫ ਹੈ ਇਹਦਾ। ਇਹ ਹੈਗਾ ਇਹਦਾ ਫਸਟ ਡਿਜ਼ਾਈਨ, ਆ ਹੈਗਾ ਜੀ ਸੈਕੰਡ ਡਿਜ਼ਾਈਨ। ਦੇਖੋ, ਆਹ ਇਹਦੀ ਬਾਟਮ ਹੈ ਤੇ ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਹਾਂਜੀ, ਆ ਹੈਗਾ ਨੈਕਸਟ ਡਿਜ਼ਾਈਨ। ਇਹ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖ ਰਹੇ ਨੇ, ਇਹਨਾਂ ਦਾ ਪ੍ਰਾਈਸ ਹੈਗਾ 300 ਰੁਪਏ ਦਾ ਇੱਕ ਸੂਟ। ਜੇ ਤੁਸੀਂ ਦੋ ਸੂਟ ਖਰੀਦਦੇ ਹੋ ਤਾਂ ਤੁਹਾਨੂੰ 550 ਰੁਪਏ ਦੇ ਪੈਣਗੇ। ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈ ਇਹਨਾਂ ਦਾ, ਬਹੁਤ ਹੀ ਵਧੀਆ ਕਲਰ ਹੈ ਇਹਨਾਂ ਦੇ। ਦੇਖੋ, ਡਿਜ਼ਾਈਨ ਬਹੁਤ ਹੀ ਪਿਆਰੇ ਤੋਂ ਪਿਆਰੇ ਪਏ ਨੇ। ਤੇ ਆ ਹੈਗਾ ਜੀ ਜੈਪੁਰੀ ਪ੍ਰਿੰਟ ਦੇ ਉੱਪਰ ਕੈਮਰਿਕ ਦੇ ਸੂਟ ਨੇ ਸਾਰੇ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦੇ ਨੇ ਤਾਂ ਜੋ ਨੰਬਰ ਦਿੱਤਾ ਹੋਇਆ ਉਸ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਸ਼ਿਪਿੰਗ ਚਾਰਜ ਜਿਹੜੀ ਐਕਸਟਰਾ ਲੱਗੇਗੀ ਦੋ ਸੂਟਾਂ ਦੀ 80 ਰੁਪਏ। ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।